ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੇਬੀ ਮਖਸੂਸਪੁਰੀ। ਅਸੀਂ ਆਸਟ੍ਰੇਲੀਆ ਐਡੀਲੇਡ ਵਿੱਚ ਹਾਂ ਤੇ ਕਮਲ ਸਿੱਧੂ ਸਾਹਿਬ ਦੇ ਰੈਸਟੋਰੈਂਟ ਤੇ ਤੇ ਮਨਜਿੰਦਰ ਸਿੰਘ ਗਰੇਵਾਲ। ਤੇ ਗਾਣਾ ਰਿਲੀਜ਼ ਹੋਇਆ, ਆਰਟਿਸਟ ਨੇ ਸੋਨੂ ਢਿੱਲੋਂ, ਜਿਹੜੇ ਪਹਿਲਾਂ ਢਿੱਲੋਂ ਬॉयਜ਼ ਦੇ ਨਾਂ ਥੱਲੇ ਕੰਮ ਕਰਦੇ ਸੀ। ਬਹੁਤ ਅੱਛਾ ਆਰਟਿਸਟ ਹੈ। ਇਹਨਾਂ ਨੇ ਇੱਕ ਸਿੰਗਲ ਟਰੈਕ ਰਿਲੀਜ਼ ਕੀਤਾ, ਰੱਬਾ ਕਰ ਦਿਲ ਦੀਆਂ ਰੀਝਾਂ ਪੂਰੀਆਂ ਜਾਂ ਚੱਕ ਲੈ ਗਰੀਬ ਨੂੰ। ਹਾਂਜੀ, ਤੇ ਉਹਦੇ ਵਿੱਚ ਸ਼ਮੂਲੀਅਤ ਹੈ ਸਿੱਧੂ ਸਾਹਿਬ ਦੀ ਵੀ। ਤੇ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਇਸ ਗੀਤ ਨੂੰ ਵੱਧ ਤੋਂ ਵੱਧ ਵਿਊ ਕਰੋ, ਸ਼ੇਅਰ ਕਰੋ, ਕਿਉਂਕਿ ਬਹੁਤ ਅੱਛਾ ਆਰਟਿਸਟ ਹੈ, ਰੂਹ ਨਾਲ ਲਿਖਣ ਵਾਲਾ ਤੇ ਗਾਉਣ ਵਾਲਾ। ਤੇ ਅਸੀਂ ਚਾਹੁੰਦੇ ਹਾਂ ਤੁਸੀਂ ਵੱਧ ਤੋਂ ਵੱਧ ਇਸ ਗੀਤ ਨੂੰ ਪ੍ਰਮੋਟ ਕਰੋ। ਸੋਨੂ ਢਿੱਲੋਂ।
ਕੀ ਥੁੜਿਆ ਸੀ ਸਾਡੇ ਬਿਨਾਂ ਜੱਗ ਤੇ, ਦਿਨ ਚੰਗੇ ਮਾੜੇ ਆਉਂਦੇ ਵੇਖੇ ਸਭ ਤੇ। ਕੀ ਥੁੜਿਆ ਸੀ ਸਾਡੇ ਬਿਨਾਂ ਜੱਗ ਤੇ, ਦਿਨ ਚੰਗੇ ਮਾੜੇ ਆਉਂਦੇ ਵੇਖੇ ਸਭ ਤੇ। ਬੜੇ ਝੱਲ ਲਏ ਨੇ ਧੱਕੇ, ਹੁਣ ਯਾਰ ਹੁਣੀ ਅੱਗੇ। ਬੜੇ ਝੱਲ ਲਏ ਨੇ ਧੱਕੇ, ਹੁਣ ਯਾਰ ਹੁਣੀ ਅੱਗੇ। ਹੋਰ ਮਿਹਣੇ ਦੱਸ ਦੇਣੇ ਕੀ ਨਸੀਬ ਨੂੰ। ਰੱਬਾ ਕਰ ਰੀਝਾਂ ਦਿਲ ਦੀਆਂ ਪੂਰੀਆਂ, ਨਹੀਂ ਤਾਂ ਚੱਕ ਲੈ ਗਰੀਬ ਨੂੰ, ਚੱਕ ਲੈ ਗਰੀਬ। ਰੱਬਾ ਕਰ ਰੀਝਾਂ ਦਿਲ ਦੀਆਂ ਪੂਰੀਆਂ, ਨਹੀਂ ਤਾਂ ਚੱਕ ਲੈ ਗਰੀਬ ਨੂੰ। ਤੇਰੇ ਨੇਕ ਬੱਚਿਆਂ 'ਚ ਨਾ ਮੇਰਾ ਆਉਂਦਾ।